ਲੈ ਸੱਜਣੋ, ਇਹਦੇ ਫਾਇਦੇ ਦੋ ਹੋ ਗਏ, ਇੱਕ ਤਾਂ ਬਿਨਾਂ ਬੱਚੇ ਤੋਂ ਵੀ ਬਾਈ ਕਹਿੰਦਾ ਆ ਜਾਂਦੀ ਆ, ਤੇ ਬਾਕੀ ਜੇ ਬੱਚਾ ਲਾਉਣਾ ਬਾਈ, ਬੱਚੇ ਤੇ ਵੀ ਚੱਲ ਪੈਂਦੀ ਆ।
ਹਾਂ, ਬੱਚਾ ਵੀ ਲਾ ਲਾ ਭਾਵੇਂ।
ਠੀਕ ਆ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਹੋਏ ਆ ਭੁੱਚੋ ਮੰਡੀ, ਬਾਈ ਨਿੱਕੇ ਕੋਲੇ ਪਹੁੰਚੇ ਹੋਏ ਆ। ਪਸ਼ੂ ਰੱਖਦਾ ਬਾਈ ਕੁਆਲਿਟੀ ਦੇ, ਚਬਾਈਆਂ 'ਚ ਵੀ ਜੇ ਗੱਲ ਕਰ ਲਈਏ ਸੱਜਣੋ, ਪਸ਼ੂ ਬਾਈ ਦੇ ਆਏ ਹੋਏ ਨੇ। ਪਹਿਲਾਂ ਅੱਜ ਦੀ ਵੀਡੀਓ 'ਚ ਇੱਕ ਝੋਟੀ ਸੇਲ ਕਰਨੀ ਆ ਬਾਈ ਦੀ, ਕਹਿੰਦਾ ਆਹ ਝੋਟੀ ਆ ਗੈਰੀ ਇੱਧਰ, ਮੂਰਤ ਵਰਗੀ ਝੋਟੀ ਆ, ਕੱਦ ਕਾਠ ਵੀ ਫੁੱਲ ਡਬਲ ਆ, ਸੂਆ ਵੀ ਪਹਿਲਾਂ ਹੀ ਆ, ਹੈਗੀ ਵੀ ਜੈਡ ਬਲੈਕ ਆ ਤੇ ਹੈਗੀ ਵੀ ਗੈਰੀ ਦੰਦਾਂ 'ਚ ਹੀ ਆ ਓਏ। ਨਾਲ ਆ ਗਿਆ ਮੇਲ ਕਾਫ, ਸੂਆ ਵੀ ਤਕਰੀਬਨ 20 ਕੁ ਦਿਨਾਂ ਦੇ ਆਸ-ਪਾਸ ਹੀ ਆ, ਪਰ ਕੁਆਲਿਟੀ ਝੋਟੀ ਦੀ ਤੁਹਾਡੇ ਸਾਹਮਣੇ ਆ ਵੀ ਲਾਜਵਾਬ ਆ, ਡਰਾਈ ਬਿਊਟੀ 'ਚ ਮੇਲਾ ਜਿੱਤਣ ਵਾਲੀ ਝੋਟੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਇਹਦਾ ਸੱਜਣੋ ਆਪਾਂ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਨਿੱਕੇ ਫਿਰ। ਹੋਰ ਕੀ ਹਾਲ ਆ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਹਾਂ, ਇੱਕ ਦੋ ਪਸ਼ੂ ਆਪਾਂ ਮੇਰਾ ਖਿਆਲ ਆ ਪਹਿਲਾਂ ਵੀ ਵੇਚੇ ਆ ਹਨਾ ਆਪਣੇ ਘਰੋਂ, ਕਿਵੇਂ ਰਿਹਾ ਕੰਮ ਫਿਰ?
ਹਾਂਜੀ ਹਾਂਜੀ ਹਾਂਜੀ। ਵਧੀਆ ਰਿਹਾ ਬਾਈ। ਹਾਂਜੀ ਹਾਂ, ਵਧੀਆ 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 ਵਿਕੇ।
ਰਿਹਾ ਕੰਮ ਟਿਪ ਟੌਪ ਜਮਾ? ਠੀਕ ਹੈ ਗੱਲ। ਤੇ ਹੁਣ ਜੇ ਗੱਲਬਾਤ ਕਰ ਲਈਏ ਫਿਰ ਇਹਦਾ ਕਿਵੇਂ ਬਣ ਗਿਆ ਵਿਚਾਰ ਵੀ ਆ ਝੋਟੀ ਅੱਜ ਸੇਲ ਕਰ ਦਈਏ?
ਹਾਂਜੀ। ਪਸ਼ੂ ਵੱਧ ਹੋ ਰਿਹਾ ਬਾਈ, ਉਧਰ ਪਸ਼ੂ ਬਾੜੇ ਵੀ ਖੜੇ ਖਾਂ, ਕੋਈ ਕੱਟਿਆ ਕੁੱਟਿਆ ਹੈ ਨਾ ਛੋਟੇ ਦੇ ਨਾਲ ਰੱਖਦੇ, ਤਾਂ ਕਰਕੇ ਵੀ ਵੇਚਦੇ ਆ ਮੱਝ।
ਉਧਰਲੇ ਬੰਨੇ ਵੀ ਖੜੇ ਆ। ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਦੱਸ ਦਣਾ, ਚੰਗੇ ਪਸ਼ੂ ਰੱਖਣ ਦਾ ਬਾਈ ਨੂੰ ਯਾਰ ਸ਼ੌਂਕ ਆ ਪਹਿਲੇ ਦਿਨ ਤੋਂ ਹਨਾ। ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪ ਨੂੰ ਪਸ਼ੂ ਰੱਖਦਿਆਂ ਨੂੰ?
ਹੂੰ ਹੂੰ। ਬਾਈ ਉਸ ਤੋਂ 10-12 ਸਾਲ ਹੋ ਗਏ, ਛੋਟੇ ਸ਼ੁਰੂ ਤੋਂ ਹੀ ਰੱਖਦੇ ਆ, ਛੋਟੇ ਹੁੰਦੇ ਸ਼ੌਂਕ ਆ।
ਠੀਕ ਹੈ ਗੱਲ। ਆ ਸ਼ੌਂਕ ਬਾਈ ਕਹਿੰਦਾ ਉਹੀ ਗੱਲ ਆ, ਜਿਵੇਂ ਤੁਹਾਨੂੰ ਅਕਸਰ ਦੱਸਦਾ ਹੁੰਦਾ ਵੀ ਸ਼ੌਂਕ ਆ ਜਿਹੜਾ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕੋਈ ਵੀ।
ਹੂੰ। ਹਾਂਜੀ ਹਾਂਜੀ। ਪਹਿਲਾਂ ਪਹਿਲਾਂ ਬਜ਼ੁਰਗ ਰੱਖਦੇ ਸੀਗੇ, ਮੁੜ ਕੇ ਨਾਲ ਦੀ ਨਾਲ ਚੱਲ ਪਿਆ ਫਿਰ ਹੁਣ ਥੋੜ੍ਹਾ ਜਿਹਾ ਆਪਾਂ।
ਠੀਕ ਹੈ ਜੀ। ਨਾਲ ਨਾਲ ਆਪਣਾ ਬਣ ਗਿਆ ਸੀ ਹਨਾ।
ਹਾਂ ਹਾਂ, ਥੋੜ੍ਹਾ ਥੋੜ੍ਹਾ।
ਇੱਧਰ ਵੀ ਖੜੀਆਂ ਝੋਟੀਆਂ ਚੰਗੀਆਂ, ਪਰ ਇਹ ਬਾਈ ਕੋਲ ਰੱਖੀਆਂ ਹੋਈਆਂ, ਇਹਨਾਂ 'ਚ ਫੋਰ ਸੇਲ ਨਹੀਂ ਕਰੀ। ਇੱਧਰ ਵੀ ਘੁਮਾ ਦੀ ਕੈਮਰਾ। ਪਸ਼ੂ ਤੁਹਾਨੂੰ ਕੁਆਲਿਟੀ ਦੇ ਮਿਲੂਗਾ, ਸਾਫ ਸੁਥਰਾ ਮਿਲੂਗਾ ਹਰੇਕ ਪੱਖ ਤੋਂ। ਤੇ ਸ਼ੁਰੂਆਤ ਆ ਝੋਟੀ ਦੀ ਆ, ਫੋਰ ਸੇਲ ਇਹੀ ਆ। ਆ ਜਾ ਗੈਰੀ, ਲਿਆ ਕੈਮਰਾ ਨੇੜੇ, ਪਹਿਲਾਂ ਇਹਦੀ ਬਾਡੀ ਤੇ ਆ ਨਾੜਾਂ ਨੂੜਾਂ ਦਿਖਾ ਦੇ ਤੇ ਨਾਲੇ ਮਾਰਦੀ ਅਡਰ ਕੁਆਲਿਟੀ ਦੇ ਕੈਮਰਾ ਥੱਲਿਓਂ। ਥਣ ਦਾ ਸਾਈਜ਼ ਕਰਾ ਦੇ ਚੈੱਕ ਤੇ ਅਡਰ ਜ਼ਰੂਰ ਬੰਦ ਰੱਖਦੀ ਆ, ਬਿਲਕੁਲ ਫਿਕਸ ਜਿਹਾ ਅਡਰ ਕਹਿ ਸਕਦੇ ਆ। ਤੇ ਇਧਰੋਂ ਮਾਰਦੀ ਫੇਸ ਵਾਲੇ ਪੱਖ ਤੇ। ਸੂਆ ਕਿਹੜਾ ਬਾਈ ਇਹਦਾ?
ਇਹ ਤਾਂ ਪਹਿਲਾ ਸੂਆ ਬਾਈ।
ਪਹਿਲਾ ਸੂਆ।
ਹੂੰ।
ਦੰਦਾਂ 'ਚ ਕਿਵੇਂ ਆ? ਤੋਰ ਬਾਈ ਖੋਲ ਕੇ।
ਚਾਰ ਦੰਦ ਹੀ ਆ ਬਾਈ।
ਦੰਦਾਂ 'ਚ ਚਾਰ ਦੰਦ ਆ। ਤੇ ਕਿੰਨੇ ਕੁ ਦਿਨ ਦੀ ਸੂਈ ਹੋਈ ਆਈਡੀਆ?
ਇਹਨੂੰ 20 ਕੁ ਦਿਨ ਹੋ ਗਏ ਬਾਈ ਸੂਈ ਨੂੰ।
20 ਕੁ ਦਿਨ।
ਹਾਂਜੀ ਹਾਂਜੀ।
ਤੇ ਦੁੱਧ ਬਾਈ ਹੁਣ ਕਿੰਨਾ ਕੁ ਰੈਡੀ ਹੋਊਗਾ ਇਹਦੇ ਕੋਲ?
ਦੁੱਧ 12 ਲੀਟਰ ਆ ਬਾਈ ਹੁਣ।
12।
ਹਾਂਜੀ ਹਾਂਜੀ।
ਤੇ ਮੇਰਾ ਖਿਆਲ ਆ ਵੀ ਮੌਸਮ ਵੀ ਥੋੜਾ ਜ਼ਿਆਦਾ ਗਰਮ ਹੋ ਗਿਆ ਨਾ।
ਗਰਮੀ ਆ ਬਾਈ ਥੋੜ੍ਹੀ ਜਿਹੀ, ਹਾਂਜੀ।
ਆ ਮੌਸਮ ਆ ਜਿਹੜਾ ਸੱਜਣੋ, ਮੌਸਮ ਵੀ ਥੋੜਾ ਜ਼ਿਆਦਾ ਹੀ ਗਰਮ ਹੋ ਗਿਆ। ਨਹੀਂ ਐਡੀ ਝੋਟੀ ਆ ਤਕਰੀਬਨ। ਬਾਕੀ ਪਹਿਲਣ ਪਸ਼ੂ ਹੁੰਦੇ ਨੇ ਜਿਹੜੇ ਅਸਲ ਆ ਜਿਹੜਾ ਉਹਨਾਂ ਦਾ ਪੀਕ ਲੈਵਲ ਆ 35 ਤੋਂ 40 ਦਿਨ ਚ ਨਿਕਲਦਾ ਬਾਈ ਜਾ ਕੇ ਹਨਾ।
40 ਦਿਨ ਤਾਂ ਲੱਗ ਹੀ ਜਾਂਦੇ ਬਾਈ ਜੀ। ਹਾਂ, ਬਾਕੀ ਚੁਆਈ ਚੂਈ ਦੀ ਬਹੁਤ ਠੰਡੀ ਆ, ਬਹੁਤ ਮੋਟੇ ਮੋਟੇ।
ਤੋਰ ਦੇ ਬਾਈ ਐ ਨੂੰ ਲੰਬੀ ਜੀ ਤੋਰ ਦੇ। ਆ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਕੱਦ ਕਾਠ ਵਾਲਾ ਤੇ ਬਾਡੀ ਦੀ ਬਣਤਰ ਵਾਲਾ ਉਹਦਾ ਕੋਈ ਲੇਖਾ ਨਹੀਂ ਹੈਗਾ ਝੋਟੀ ਦਾ ਕਿਸੇ ਵੀ ਪੱਖ ਤੋਂ। ਵੱਡੀ ਬੁੱਢੀ ਦਾ ਤੁਸੀਂ ਐਂ ਲਾ ਲਓ ਵੀ ਹਾਥੀ ਦਾ ਬੱਚਾ ਹੀ ਲੱਗੂਗਾ ਤੁਹਾਨੂੰ, ਛੋਟੀ ਨਹੀਂ ਲੱਗੂਗੀ। ਕੈਮਰੇ 'ਚ ਮਾੜੀ ਮੋਟੀ ਛੋਟੀ ਦਿਖ ਸਕਦੀ ਹੈ, ਪਰ ਜਦੋਂ ਕੋਈ ਭਰਾ ਨੇੜੇ ਆ ਕੇ ਚੈੱਕ ਕਰੂਗਾ ਉਹਨੂੰ ਵਾਕਈ ਵੀ ਆਪਣੀ ਦਿਖਾਈ ਹੋਈ ਚੀਜ਼ 21 ਲੱਗੂਗੀ। ਉਰੇ ਆ ਕੇ 19 ਲੱਗਣ ਵਾਲਾ ਸੀਨ ਨਹੀਂ ਹੋਊਗਾ ਵੀ ਉਰੇ ਆ ਕੇ 19 ਲੱਗ ਜੂਗੀ ਵੀ ਯਾਰ ਬਾਈ ਨੇ ਜ਼ਿਆਦਾ ਵੱਡੀ ਬਣਾਤੀ। ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਡਰਾਈ ਬਿਊਟੀ ਦਾ ਮੇਲਾ ਜਿੱਤਣ ਵਾਲੀ ਕੱਟੀ ਆ। ਘੁਮਾ ਦੇ ਕੇਰਾਂ ਹੋਰ ਇੱਥੋਂ, ਘੁਮਾ ਦੇ ਘੁਮਾ ਦੇ।
ਤੇ ਦੁੱਧ ਉਮੀਦ ਹੈਗੀ ਬਾਈ ਹਲੇ ਇਹਦੀ 2 ਕਿਲੋ ਹੋਰ ਅਪ ਕਰਨ ਦੀ?
ਬਸ ਹਜੇ ਬਈ 2 ਕਿਲੋ ਤਾਂ ਵਧੂ, 20 ਕੁ ਦਿਨ ਹੀ ਹੋਇਆ ਸੂਈ ਨੂੰ ਹਜੇ ਇਹਨੂੰ।
ਠੀਕ ਆ ਗੱਲ ਵੀ 14 ਕਿਲੋ ਦੁੱਧ ਦੀ ਬਾਈ ਕਹਿੰਦਾ ਵੀ ਉਮੀਦ ਹੈਗੀ ਆ ਵੀ ਜਾਊਗੀ 14 ਕਿਲੋ ਦੀ ਇਹ ਝੋਟੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ, ਜਾਤ ਆ, ਨਸਲ ਆ ਝੋਟੀ 'ਚ, 14 ਯਾਰ ਇਹਨੂੰ ਕੋਈ ਜ਼ਿਆਦੇ ਵੀ ਨਹੀਂ ਇਹਦੇ ਸਰੀਰ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹਾਂਜੀ ਹਾਂਜੀ। ਹਾਂ, 14 ਕਿਲੋ। ਹਾਂਜੀ ਹਾਂਜੀ।
ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਆ ਬਾਈ?
ਮਾਂ ਨੇ ਬਈ 17 ਕਿਲੋ ਦੁੱਧ ਦਿੱਤਾ ਜੀ।
ਹੈਗੀ ਕਿ ਵੇਚਤੀ ਆਪਾਂ ਨੇ?
ਆਪਣੇ ਕੋਲ ਹੀ ਆ।
ਖੜੀ ਆ?
ਹਾਂਜੀ ਹਾਂਜੀ।
ਹਾਂ, ਜੇ ਕੋਈ ਭਰਾ ਆਇਆ ਇਹਦੀ ਮਾਂ ਵੀ ਦਿਖਾ ਦਾਂਗੇ।
ਹਾਂ ਹਾਂ ਹਾਂ।
ਆ ਇਹਦੀ ਮਾਦਰ ਵੀ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ, ਆਪਣੇ ਕੋਲ ਹੀ ਖੜੀ ਆ। ਉਹ ਕਿਹੜੇ ਸੂਏ ਚੱਲਦੀ ਆ ਬਾਈ ਹੁਣ?
ਉਹ ਬਈ ਪੰਜਵੇਂ ਸੂਏ ਆ।
ਪੰਜਵੇਂ ਚ, ਮਤਲਬ 17 18 ਕਿਲੋ ਦਾ ਰਿਕਾਰਡ ਆ।
ਹਾਂ ਹਾਂ, 17 ਕਿਲੋ ਦਾ ਬਈ।
ਠੀਕ ਆ ਜੀ, 17 ਕਿਲੋ ਦਾ ਬਾਈ ਕਹਿੰਦਾ ਰਿਕਾਰਡ ਆ, ਕਿਉਂਕਿ ਦੋ ਤਿੰਨ ਝੋਟੀਆਂ ਬਾਈ ਨੇ ਲੈਬ ਵੀ ਚਵਾਈਆਂ ਪਈਆਂ। ਤੇ ਕੱਦ ਕਾਠ ਵਾਲੇ ਮਾਮਲੇ 'ਚ, ਲੈਗ ਸਕੋਰ ਵਾਲੇ ਮਾਮਲੇ 'ਚ ਤੇ ਜਾਤ ਨਸਲ ਵਾਲੇ 'ਚ ਜੈਡ ਬਲੈਕ ਹੀ ਆ ਗਈ। ਲਿਆ ਬਾਈ ਇੱਧਰ ਨੂੰ। ਨਾਲ ਆ ਗਿਆ ਇਹਦੇ ਮੇਲ ਕਾਫ। ਤੇ ਹਾਲ ਫਿਲਹਾਲ ਜਿੰਨਾ ਕੁ ਦੁੱਧ ਆ ਤੇ ਦੱਸਣਾ ਬਾਈ ਕਹਿੰਦਾ ਓਨਾ ਕੀ ਵੀ ਅੱਜ ਇਹਦੇ ਕੋਲੇ 12 ਕਿਲੋ ਹਾਜ਼ਰ ਆ।
ਹੂੰ।
ਲਿਆ ਬਾਈ ਅੰਦਰਲੇ ਬੰਨੇ। ਤੇ ਬੱਚਾ ਲਾ ਕੇ ਧਾਰਾਂ ਵੀ ਤੁਹਾਨੂੰ ਆਪਾਂ ਇਹਦੀਆਂ ਦਿਖਾ ਦਾਂਗੇ ਮਾਰ ਕੇ, ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਇੱਥੋਂ ਦਿਖਾ ਦੀ ਗੈਰੀ ਗਾਂ ਵਾਲੇ ਪੱਖ ਤੋਂ ਤੇ ਪਿਛਾਂਹ ਤੋਂ ਬਾਡੀ ਬੂਡੀ ਦਿਖਾ ਦੀ, ਕਿਉਂਕਿ ਜੇ ਇਹ ਝੋਟੀ ਸਰਦੀ 'ਚ ਆਈ ਹੁੰਦੀ ਤਾਂ ਇਹ ਅੱਜ 14 ਕਿਲੋ ਲਈ ਖੜੀ ਹੁੰਦੀ ਉਰੇ, ਕਿਉਂਕਿ ਰੁੱਤ ਆ ਜਿਹੜੀ ਰੁੱਤ ਜਿਵੇਂ ਤੁਹਾਨੂੰ ਦੱਸਿਆ ਮੈਂ ਜ਼ਿਆਦਾ ਗਰਮ ਹੋਣ ਕਾਰਨ ਆ ਪਸ਼ੂ ਕਿਲੋ 2 ਕਿਲੋ ਦੁੱਧ ਤਾਂ ਆਮ ਹੀ ਪਸ਼ੂ ਬਾਈ ਟੁੱਟ ਗਿਆ ਨਾ।
ਗਰਮੀ ਬਹੁਤ ਆ ਬਈ।
ਹਾਂ, ਚੰਗੇ ਤੋਂ ਚੰਗਾ ਪਸ਼ੂ ਵੀ ਕਿਲੋ 2 ਕਿਲੋ ਦੁੱਧ ਥੱਲੇ ਚੱਲਦਾ ਹੋਣਾ।
ਹੂੰ। ਬਾਕੀ ਬਈ ਦੁੱਧ ਵਧੂਗੀ ਹਜੇ, 20 ਕੁ ਦਿਨ ਤਾਂ ਆਏ ਹੋਏ ਆ।
ਹਾਂ, ਤੇ 20 ਕੁ ਦਿਨਾਂ ਦੀ ਸੂਈ ਆ। ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੋਂ ਇਹਦੇ ਕੱਦ ਦਾ ਲਾ ਲਿਓ ਆਈਡੀਆ ਚੜਾਈ ਚੜੂਈ ਦਾ ਵੀ 35 40 ਦਿਨ ਚ ਜਾ ਕੇ ਬਣਦੀ ਆ।
ਹੂੰ।
ਤੇ ਬਾਕੀ ਸਾਂਭ ਸੰਭਾਲ ਬਾਈ ਹੋਰਾਂ ਦੀ ਚੰਗੀ ਆ ਤੇ ਆ ਗਈ ਤਕਰੀਬਨ ਜੈਡ ਬਲੈਕ ਵਾਂਗੂ ਹੀ ਆ ਗਈ। ਸੁਭਾਅ ਦੀ ਕਿਵੇਂ ਬਾਈ ਇਹ?
ਬਹੁਤ ਵਧੀਆ, ਬਿਨਾਂ ਬੱਚੇ ਤੋਂ ਹੀ ਬਈ ਲਾ ਭਾਵੇਂ ਝੋਲਿਆ ਕੋਈ ਦਿੱਕਤ, ਝੋਲਿਆ ਨਾ ਕੋਈ ਦਿੱਕਤ।
ਅਸੀਂ ਬਿਨਾਂ ਬੱਚੇ ਤੋਂ ਵੀ ਚੋ ਲੈਣੇ, ਜਮਾ ਠੰਡੀ।
ਹਾਂ, ਠੰਡੀ।
ਲੈ ਲਾ ਦੇ ਬੱਚਾ, ਆ ਜਾ, ਧਾਰਾਂ ਦਿਖਾ ਦੇ ਮਾਰ ਕੇ ਇੱਕ ਵਾਰੀ ਜੀ।
ਲਾਉਣਾ ਲਾਲਾ, ਬੱਚੇ ਤੋਂ ਬਿਨਾਂ ਹੀ ਪਾਸੋਂ ਪਊਗੇ, ਲੋੜ ਹੀ ਨਹੀਂ।
ਠੀਕ ਹੈ ਗੱਲ।
ਬਾਲਟੀ ਚੱਕ ਲਿਆ ਉੱਧਰੋਂ, ਧਾਰਾਂ ਮਾਰ ਕੇ ਦਿਖਾ ਦੇਣਾ।
ਚੱਕ ਲਿਆ ਬਾਲਟੀ ਲੈ, ਫਿਰ ਤੁਹਾਨੂੰ ਬਿਨਾਂ ਬੱਚੇ ਤੋਂ ਦਿਖਾ ਦਿੰਦੇ ਆਪਾਂ। ਲੈ ਸੱਜਣੋ, ਇਹਦੇ ਫਾਇਦੇ ਦੋ ਹੋ ਗਏ, ਇੱਕ ਤਾਂ ਬਿਨਾਂ ਬੱਚੇ ਤੋਂ ਵੀ ਬਾਈ ਕਹਿੰਦਾ ਆ ਜਾਂਦੀ ਆ, ਤੇ ਬਾਕੀ ਜੇ ਬੱਚਾ ਲਾਉਣਾ ਬਾਈ ਬੱਚੇ ਤੇ ਵੀ ਚੱਲ ਪੈਂਦੀ ਆ।
ਹਾਂ, ਬੱਚਾ ਵੀ ਲਾ ਲਾ ਭਾਵੇਂ
ਠੀਕ ਆ ਗੱਲ। ਹਾਂ, ਜੇ ਬੱਚਾ ਲਾਉਣਾ ਬਾਈ ਕਹਿੰਦਾ ਬੱਚੇ ਤੇ ਵੀ ਆਜੂ, ਪਰ ਉਦਾਂ ਵੀ ਜਿੰਨੇ ਕੁ ਪਸ਼ੂ ਆਪਣੇ ਸਾਰੇ ਇਦਾਂ ਹੀ ਚੋਣੇ ਹੋ।
ਬਿਨਾਂ ਬੱਚੇ ਤੋਂ ਸਾਰੇ।
ਠੀਕ ਹੈ ਗੱਲ, ਕਿਉਂਕਿ ਆ ਸਿਸਟਮ ਇਹ ਆ, ਬੱਚਾ ਵੀ ਛੱਡਦੇ ਯਾਰ, ਕਈ ਭਰਾਵਾਂ ਨੂੰ ਵਹਿਮ ਹੋ ਜਾਂਦਾ ਕਿਤੇ ਬੱਚਾ ਬੁੱਚਾ ਨਾ ਲੈਂਦੀ ਹੋਵੇ।
ਛੱਡਣਾ ਛੱਡ ਦੇ, ਬੱਚਾ ਵੀ ਛੱਡ ਦੇਣਾ, ਛੱਡ ਦੇ ਬੱਚਾ ਕੋ
ਇਹ ਸੀਨ ਵੀ ਕਰਦੇ ਦੂਰ ਅੱਜ।
ਆ ਬਈ।
ਡਬਲ ਸ਼ੇਡ ਹੀ ਆ ਕੰਮ, ਬੱਚੇ ਤੇ ਵੀ ਆਊਗੀ ਤੇ ਬਿਨਾਂ ਬੱਚੇ ਤੋਂ ਵੀ ਆਊਗੀ, ਦੋਨਾਂ ਪਾਸੇ ਬਾਈ ਕਹਿੰਦਾ ਕੰਮ ਓਕੇ ਦੀ ਰਿਪੋਰਟ ਆ। ਬਾਕੀ ਜਦੋਂ ਝੋਟੀ ਆ ਗਈ ਧਾਰਾਂ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਚਵਾਈ ਸੱਜਣੋਂ ਚੈੱਕ ਤੁਹਾਨੂੰ ਕਰਾ ਦਾਂਗੇ ਆ। ਚਵਾਈ ਆ ਜਿਹੜੀ, ਚਵਾਈ ਦਾ ਤਾਂ 45 ਵਾਲਾ ਕੰਮ ਹੀ ਆ, ਜਿਵੇਂ ਭਾਦੋਂ ਦੇ ਮੀਂਹ 'ਚ 45 ਚੱਲਦੇ ਹੁੰਦੇ ਆ, ਉਹ ਸੀਨ ਹੀ ਆ ਚਵਾਈ ਵਾਲਾ। ਤੇ ਇੱਕ ਖਾਸੀਅਤ ਝੋਟੀ ਦੀ ਹੋਰ ਆ ਵੀ ਇਹ ਡਰਦੀ ਨਹੀਂ ਹੈਗੀ, ਜਿਹੇ ਦੇ ਸਰਾਣੇ ਤੁਸੀਂ ਢੋਲ ਵਜਾ ਕੇ ਵੀ ਚੋ ਲਿਓ ਤਾਂ ਵੀ ਕੋਈ ਸਮੱਸਿਆ ਨਹੀਂ। ਅਗਲਿਆਂ ਚੋਂ ਵੀ ਮਾਰ ਦੇ ਬਾਈ। ਤੇ ਪਸਮਾ ਪਸਮੂ ਬਹੁਤ ਸੋਹਣਾ ਰੱਖਦੀ ਆ, ਤੇ ਬਾਕੀ ਚਵਾਈ ਵਾਲੀ ਦਾ 100 ਦੀ 100 ਆ। ਤੇ ਹੁਣ ਗੈਰੀ ਸਾਰੀ ਝੋਟੀ ਵੀ ਦਿਖਾ ਦੇ, ਪਿਛਾਂਹ ਨੂੰ ਹੋ ਕੇ ਝੋਟੀ ਵੀ ਦਿਖਾ ਦੇ, ਕਿਤੇ ਅਗਲਾ ਕਹਦੇ ਵੀ ਹੋਰ ਦੀ ਦਿਖਾਤੀ ਸਾਨੂੰ ਧਾਰਾਂ ਮਾਰ ਕੇ। ਚੈੱਕ ਕਰਾ ਦੇ ਜਮਾ ਐਨ ਫੇਸ ਤੋਂ ਮੜ ਜਾ ਬਾਡੀ ਤੱਕ ਤੇ ਚਵਾਈ ਤੱਕ ਲਿਆ ਕੈਮਰਾ।
ਐਨ ਕਰਾ ਦੇ ਤਸੱਲੀ ਅੱਜ ਨਿੱਕੇ ਲਵੇ, ਕਹਿੰਦੇ ਵੀ ਲੰਬਾ ਪੈਂਡਾ ਤੈਅ ਕਰਕੇ ਪਹੁੰਚਣਾ ਪੈਂਦਾ ਆਪਾਂ ਨੂੰ। ਛੱਡ ਦੇ ਬਾਈ ਬਸ।
ਚੌਦੇ ਟਾਈਮ ਚੋਣ ਦਾ ਹੀ ਹੈ, ਚੌਦੇ ਨੂੰ।
ਹਾਂ, ਚੋਣੀਆਂ ਚੋਦੇ, ਕੋਈ ਗੱਲ ਨਹੀਂ। ਤੁਸੀਂ ਆ ਜਾਓ, ਭਾ ਦੱਸ ਦਿਓ ਜੀ। ਆ ਜਾ ਜੀ, ਆ ਜਾ, ਆ ਜਾ। ਆ ਬਾਈ ਨਾਲ ਵੀ ਕਰਾਉਣੇ ਆ ਤੁਹਾਡੀ ਗੱਲਬਾਤ। ਆਪਣਾ ਕੀ ਨਾਮ ਆ?
ਜਸਕੀਰਤ ਸਿੰਘ।
ਜਸਕੀਰਤ ਸਿੰਘ। ਕਿਵੇਂ ਆ ਜਸਕੀਰਤ, ਹੈਗਾ ਸ਼ੌਂਕ ਫਿਰ?
ਹਾਂਜੀ ਹਾਂਜੀ।
ਕਿੰਨਾ ਕਾ?
ਬਥੇਰਾ ਜੀ।
ਬਾਹਰੇ ਬੂਰੇ ਤਾਂ ਨਹੀਂ ਜਾਣ ਦੀ ਝੱਕ?
ਨਾ ਨਾ ਜੀ, ਨਾ ਨਾ ਜੀ, ਨਾ ਨਾ ਜੀ।
ਹੈ ਬਾਹਰੇ ਤਾਂ ਨਹੀਂ ਜਾਂਦਾ? ਮੈਂ ਕਹਿੰਦਾ ਉਰੀ ਕੈਨੇਡਾ ਹਨਾ, ਹੈ ਉਹਦਾ ਉਰੀ ਅਮਰੀਕਾ ਜੀ ਨੂੰ ਤਰੀਕਾ।
ਹਾਂਜੀ ਹਾਂਜੀ। ਹਾਂਜੀ।
ਤੈਨੂੰ ਇੱਕ ਗੱਲ ਹੋਰ ਦੱਸ ਦੇਣਾ, ਤੈਨੂੰ ਬਣੀ ਬਣਾਈ ਸਲਤਨਤ ਮਿਲ ਰਹੀ ਆ, ਤੇਰਾ ਡੈਡੀ ਤੇਰੇ ਵਾਸਤੇ ਆ ਚੀਜ਼ਾਂ ਤਿਆਰ ਕਰ ਗਿਆ ਹਨਾ।
ਹਾਂਜੀ।
ਅਸੀਂ ਹਲੇ ਹੁਣ ਬਣਾਉਣ ਲੱਗੇ ਆਪਦੀਆਂ, ਤੈਨੂੰ ਬਣੀ ਬਣਾਈ ਮਿਲਦੀ ਆ। ਹੁਣ ਬਣੀ ਬਣਾਈ ਛੱਡ ਕੇ ਜਾ ਕੇ ਨੌਕਰ ਲੱਗਣਾ, ਉਹ ਗੱਲ ਠੀਕ ਨਹੀਂ ਹਨਾ।
ਹਾਂਜੀ ਹਾਂਜੀ।
ਹਾਂ, ਇਹ ਬਾਈ ਨੇ ਵਾਅਦਾ ਕਰਿਆ ਵੀ ਆਪਾਂ ਬਾਹਰ ਬੂਰ ਵਾਲਾ ਕੰਮ ਨਹੀਂ ਕਰਨਾ, ਕਹਿੰਦਾ ਇੱਥੇ ਹੀ ਕੰਮ ਕਰਨਾ, ਕਿਉਂਕਿ ਬਣਿਆ ਬਣਾਇਆ ਸਿਸਟਮ ਮਿਲਦਾ, ਇੱਕ ਬਣਾਉਣਾ ਹੁੰਦਾ ਤੇ ਇੱਕ ਬਣਿਆ ਬਣਾਇਆ ਮਿਲਣਾ, ਤੇ ਉਹਨੂੰ ਫਿਰ ਸਾਂਭ ਕੇ ਵੀ ਰੱਖਣਾ ਆਪਾਂ ਨੇ ਹਨਾ, ਧਿਆਨ ਵੀ ਰੱਖਣਾ ਉਹ ਚੀਜ਼ ਦਾ, ਆਹ ਉਹ ਚੀਜ਼ ਬਰਕਰਾਰ ਰੱਖਣੀ ਆ, ਥੋੜੀ ਜਿਹੀ ਅੱਗੇ ਲੈ ਕੇ ਜਾਣੀ ਆ ਹਨਾ। ਆ ਜਿੰਨੀ ਕੁ ਡੈਡੀ ਨੇ ਬਣਾਈ ਆ ਵੀ ਆਪਾਂ ਇਹ ਤੋਂ ਅੱਗੇ ਲੈ ਕੇ ਜਾਣੀ ਆ। ਜੇ 22 ਕਿਲੋ ਤੱਕ ਮੱਝ ਲੈ ਕੇ ਜਾਂਦੇ ਨੇ, ਆਪਾਂ ਇਹ ਸੋਚਣਾ ਵੀ ਆਪਾਂ 26 ਕਿਲੋ ਤੱਕ ਲੈ ਕੇ ਜਾਣੀ ਆ ਹਨਾ। ਤੇ ਪੈਸੇ ਬਾਈ ਇਹਦੇ ਕਿੰਨੇ ਲਵਾਂਗੇ ਨਿੱਕੇ?
ਐਸੇ ਬਈ 2 ਲੱਖ ਰੁਪਇਆ ਦਾ ਮਾਨਦਾਨ ਕਰ ਦਿਆਂਗੇ ਬਾਈ।
2 ਲੱਖ ਚ ਮਾਨ ਤਾਨ ਕਰ ਦਿਆਂਗੇ।
ਹਾਂਜੀ।
ਤੇ ਫਿਲਹਾਲ ਹੈਗਾ 12 ਕਿਲੋ ਦੁੱਧ, ਤੇ ਦੁੱਧ ਬਾਈ ਕਹਿੰਦਾ 14 ਕਿਲੋ ਝੋਟੀ ਕਰ ਜੂਗੀ, ਕਿਉਂਕਿ ਇੱਕ ਤੁਹਾਨੂੰ ਆਪੇ ਪਤਾ ਵੀ ਜਿਹੜਾ ਮੌਸਮ ਆ, ਹਾਂ ਤਕਰੀਬਨ ਤਕਰੀਬਨ 43 ਡਿਗਰੀ ਦੇ ਗੇੜ ਗੇੜੀ ਘੁੰਮ ਰਿਹਾ ਜਿਹੜਾ ਹੁਣ ਟੈਂਪਰੇਚਰ ਚੱਲ ਰਿਹਾ, ਤੇ ਪੂਰੇ 5 ਹੀ ਵੱਜ ਗਏ, 2 ਮਿੰਟ ਰਹਿ ਗਏ।
ਦੁੱਧ 14 ਕਿਲੋ ਕਰ ਜੂ ਬਾਈ, 20 ਕਿਲੋ ਬਾਕੀ 14 ਕਰਕੇ 5 ਵਜੇ ਚੋਈ ਵੇ ਝੋਟੀ ਆ। ਹਾਂ, 5 ਕੁ ਵੱਜ ਗਏ ਹੁਣ। ਹਾਂ ਉਹ ਹਾਂ, 5 ਕੁ ਵਜੇ ਚੋਣੇ ਸੁਬਾਹ 14 ਦਾ।
ਡੰਗ ਤੋਂ ਡੰਗ ਵਾਲਾ ਸਿਸਟਮ ਹੀ ਆ ਜਮਾਂ।
ਬਾਕੀ ਦੁੱਧ ਦਿਖਾ ਦਿੰਦੇ ਵੀਰੇ ਸਾਰਾ, ਕੋਈ ਦਿੱਕਤ ਨਹੀਂ।
ਹਾਂ, ਗਰੀ ਦਿਖਾ ਦੇ, ਚਬਾਈ ਵੀ ਚੱਲੀ ਜਾਣਦੇ ਐਂ, ਲੈ ਝੋ ਦੇ ਮਾੜੀ ਜੀ ਫਟਾਫਟ ਫਿਰ ਖਿੱਚਦੇ ਚੋਬਰਾ ਕੰਮ, ਨਾਲੇ ਚਬਾਈ ਚਬੂਈ ਦਿਖਾਈ ਆ ਨਾਲ ਦੀ ਨਾਲ।
14 ਕਿਲੋ ਦਵਾ ਦਾ
ਤੇ ਬਾਕੀ ਨਾਲੇ ਸਭ ਤੋਂ ਮੇਨ ਗੱਲ ਸੁਭਾਅ ਦੀ ਆ ਝੋਟੀ ਦਾ ਯਾਰ, ਸੁਭਾਅ ਬਿਲਕੁਲ ਠੰਡਾ ਸੀਲਾ।
ਸਵਾਹ ਸੂ ਕੁਛ ਨਹੀਂ ਬੱਚਾ, ਮਰਜੀ ਚੋਈ ਠੰਡੇ
ਹਾਂ, ਅਕਸਰ ਮੈਂ ਤੁਹਾਨੂੰ ਕਹਿਣਾ ਵੀ ਹੁੰਦਾ ਵੀ ਜਿਹੜੇ ਪਸ਼ੂ ਦਾ ਸੁਭਾਅ ਠੰਡਾ ਬਾਈ, ਉਹ ਦੁੱਧ ਵੀ ਲੰਬਾ ਟਾਈਮ ਦੇ ਦਿੰਦਾ ਹਨਾ, ਜਿਹੜਾ ਸੁਭਾਅ ਦਾ ਠੰਡਾ ਪਸ਼ੂ ਆ।
ਬੱਚਾ ਛੱਡ ਲਾ ਤਾਂ ਵੀ ਉਹ ਕੋਈ ਨਹੀਂ। ਹਾਂ,
ਤੇ ਬਾਕੀ ਜਿਹੜੇ ਭਰਾਵਾਂ ਨੇ ਚੀਜ਼ ਖਰੀਦਣੀ ਹੁੰਦੀ ਆ, ਉਹ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਆਪਣੇ ਨਾਲੋਂ ਵੀ ਵੱਧ ਸਿਆਣੇ ਨੇ, ਆਪਣੇ ਨਾਲੋਂ ਵੱਧ ਜੱਜਮੈਂਟ ਰੱਖਦੇ ਨੇ। ਤੇ ਬਾਕੀ ਜਿਵੇਂ ਇੱਧਰਲੇ ਬੰਨੇ ਇਹ ਝੋਟੀਆਂ ਆ ਗਈਆਂ ਜਾਂ ਉੱਧਰ ਖੜੀਆਂ, ਟੋਟਲ ਕਿੰਨੀਆਂ ਨੇ ਆਪਣੇ ਕੋਲ?
ਆਪਣੇ ਕੋਲੇ ਵੀ 8 ਆ ਟੋਟਲ।
ਠੀਕ ਹੈ ਗੱਲ। ਪਹਿਲਾਂ ਤਕਰੀਬਨ ਆਪਣੇ ਮੇਰਾ ਖਿਆਲ 2-3 ਚਵਾਈਆਂ ਵੀ ਨੇ ਹਨਾ।
ਪਹਿਲਾਂ ਇੱਕ ਦੋ ਮੱਝ ਚਵਾਈ ਆ ਬਈ ਸਿਰੇ ਵਾਲੀ ਆਪਾਂ, ਉਹਨੇ 18 ਕਿਲੋ ਦੁੱਧ ਕੱਢਿਆ ਸੀਗਾ।
ਠੀਕ ਹੈ ਗੱਲ। ਠੀਕ ਹੈ, ਠੀਕ ਹੈ,
ਆਹ ਮੈਂ ਦੂਜੇ ਸੂਏ ਸੂਈ ਐਤਕੀ, ਇਹਨੇ 19 ਕਿਲੋ ਕੱਢਿਆ।
ਠੀਕ ਹੈ ਜੀ,
ਆਹ ਝੋਟੀ ਆਪਣੇ ਕੋਲ ਪਹਿਲਾਂ ਇਹਨੇ ਵੀ 18 ਕਿਲੋ ਕੱਢਿਆ।
ਠੀਕ ਹੈ ਗੱਲ। ਆ ਉਹੀ ਗੱਲ ਆ ਵੀ ਸਰਦੀ 'ਚ ਦੁੱਧ ਦਾ ਫਰਕ ਪੈ ਜਾਂਦਾ ਗਰਮੀ 'ਚ, ਕਿਉਂਕਿ ਪਸ਼ੂ ਕਈ ਵਾਰੀ ਦੁੱਧ ਤੋੜ ਜਾਂਦਾ ਹੁੰਦਾ, ਕਿਉਂਕਿ ਇਹੋ ਜਿਹਾ ਮੌਸਮ ਹੀ ਇਹੋ ਜਿਹਾ ਆ ਰਿਹਾ ਹੁਣ ਤਾਂ, ਬੰਦੇ ਸੁੱਕਣ ਵਾਲਾ ਮੌਸਮ ਆ ਰਿਹਾ, ਤਾਂ ਫਿਰ ਵੀ ਪਸ਼ੂ ਨੇ, ਜਾਨਵਰ ਨੇ, ਆਪਾਂ ਨੂੰ ਬੋਲ ਕੇ ਨਹੀਂ ਦੱਸ ਸਕਦੇ ਵੀ ਕਿੰਨਾ ਕੁ ਟੈਂਪਰੇਚਰ ਹੈ, ਕੀ ਮਹਿਸੂਸ ਕਰਦੇ ਨੇ।
ਹਾਂ, ਗਰਮੀ ਹੈ ਵੀਰੇ ਥੋੜ੍ਹੀ ਜ਼ਿਆਦਾ।
ਤੇ ਆਪਾਂ ਨੂੰ ਜਦੋਂ ਗਰਮੀ ਲੱਗਦੀ ਆ ਸੱਜਣੋ, ਆਪਾਂ ਮਰਜ਼ੀ ਨਾਲ ਨਹਾ ਨੂਹ ਵੀ ਲੈਂਦੇ ਹਾਂ ਤੇ ਆਪਾਂ ਆਪਣਾ ਕਰ ਵੀ ਲੈਂਦੇ ਹਾਂ ਬਈ ਸਰਕਲ ਮਰਜ਼ੀ ਨਾਲ ਹਨਾ।
ਹੂੰ।
ਇਹ ਬੰਨੇ ਹੋਏ ਨੇ, ਜਿੰਨੀ ਕੁ ਆਪਾਂ ਸੇਵਾ ਇਹਨਾਂ ਦੀ ਕਰਾਂਗੇ, ਜਿੰਨਾ ਕੁ ਆਪਾਂ ਇਹਨਾਂ ਨੂੰ ਦੇਵਾਂਗੇ, ਇਹ ਓਨਾ ਕੁ ਖਾਣਗੇ ਤੇ ਆਪਣੇ ਹਿਸਾਬ ਨਾਲ ਰਹਿਣਗੇ।
ਤੇ ਬਾਕੀ ਚਵਾਈ ਤਕਰੀਬਨ ਨੇੜੇ ਲੱਗੀ ਪਈ ਆ। ਚਵਾਈ ਵੀ ਤੁਹਾਨੂੰ ਬਾਲਟੀ 'ਚ ਆਈਡੀਆ ਜਿਹਾ ਹੋ ਜਾਊਗਾ ਇੱਕ ਦੁੱਧ ਦਾ। ਬਾਕੀ ਡੰਗ ਦੋ ਡੰਗ ਬਾਈ ਚਵਾ ਵੀ ਦਊਗਾ, ਕੋਈ ਸਮੱਸਿਆ ਨਹੀਂ।
ਹਾਂ, ਕੋਈ ਦਿੱਕਤ ਨਹੀਂ, ਦੋ ਡੰਗ ਚੋਲੋ, ਤਿੰਨ ਡੰਗ ਚੋਲੋ ਬਈ।
ਹਾਂ, ਦੋ ਚੋਲੋ, ਤਿੰਨ ਚੋਲੋ, ਚਾਰ ਚੋਲੋ, ਕਿਉਂਕਿ ਝੋਟੀ ਚੰਗੀ ਆ, ਘਟਾਉਣ ਵਾਲੀ ਆਈਟਮ ਨਹੀਂ ਹੈਗੀ। ਅਗਲੇ ਸਾਲ ਤੁਹਾਡੇ ਰੁਪਈਏ ਵਧਾ ਕੇ ਜਾਊਗੀ, ਪਿੱਛੇ ਨਹੀਂ ਮੋੜਦੀ, ਅੱਗੇ ਲੈ ਕੇ ਜਾਊਗੀ। ਕਿਉਂਕਿ ਜਿਹੜਾ ਪਹਿਲਣ ਪਸ਼ੂ ਹੁੰਦਾ ਤਕਰੀਬਨ ਉਹ ਬਾਈ ਵਧਣ ਵਾਲੇ ਥਾਂ ਵੀ ਵਗ ਜਾਂਦੀ ਆ ਗੱਲ ਤੀਜੇ ਚੌਥੇ ਸੂਏ ਤੱਕ, ਜਿਹੜੇ ਹਿਸਾਬ ਨਾਲ ਕੁਆਲਿਟੀ ਰਹਿੰਦੀ ਆ। ਬਾਕੀ ਜਿਵੇਂ ਤੁਹਾਡਾ ਤਜਰਬਾ ਦਾ ਲੰਬਾ ਵੀ, ਜਿਵੇਂ ਖੁਰਾਕ ਚੰਗੀ ਪਾ ਕੇ ਰੱਖਦੇ, ਮੇਰਾ ਖਿਆਲ ਆ ਵੀ ਪਸ਼ੂ ਬਾਡੀ ਮੇਨਟੇਨ ਰੱਖਦਾ।
ਹਾਂ, ਵੱਡੇ ਉਹ ਜਿਵੇਂ ਹੁਣ ਉਹ ਝੋਟੀ ਆਪਣੀ ਪ੍ਰੈਗਨੈਂਟ ਵੀ ਹੋ ਗਈ, ਕੋਈ ਦਿੱਕਤ ਨਹੀਂ ਉਹਨੂੰ, ਉਵੇਂ ਆ ਬਾਡੀ ਉਹਦਾ ਫੁੱਲ।
ਠੀਕ ਹੈ ਜੀ। ਹਜੇ ਵੀ ਤਾਜ਼ੀਆਂ ਵਰਗਾ ਲੇਵਾ ਲਈ ਫਿਰਦੀ ਆ।
ਹਾਂ,
ਚੌਥੀ ਰਹਿੰਦੀ ਆ ਕਸਰ ਜੀ।
ਮਾੜੀ ਮੋਟੀ ਰਹਿ ਗਈ,
ਹੁਣ ਚਵਾਈ ਦੀ ਵੀ ਫੋਕੀ ਆ, ਬਾਕੀ ਸਾਰੀ ਚਵਾਈ ਇਹ ਦਿਖਾਤੀ ਤੁਹਾਨੂੰ ਖੜ ਕੇ ਆਪਾਂ ਨੇ ਝੋਟੀ ਦੀ, ਉਹਦੇ ਨਾਲ ਜੱਜਮੈਂਟ ਤੁਹਾਡੀ ਐਨ ਫਾਈਨਲ ਹੋ ਜੂਗੀ। ਬਾਕੀ ਜਿਹਨੇ ਚੋਣੀ ਆ ਉਹ ਆ ਕੇ ਚੋ ਵੀ ਲਿਓ, ਉਹਦੀ ਕੋਈ ਸਮੱਸਿਆ ਨਹੀਂ।
ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਬਾਈ ਯਾਰ ਆਪਣੀ। ਕੋਈ ਕਿਸੇ ਨੇ ਬੰਦਾ ਇੱਕ ਨੰਬਰ ਹੈਗਾ 97881 46769।
ਆ ਨੰਬਰ ਵੀ ਬੋਲ ਦਿਓ ਜੀ ਨਾਲ ਨਾਲ ਆਪਣਾ। ਹਾਂਜੀ, ਆ ਇੱਕ ਵਾਰੀ ਫਿਰ ਬੋਲ ਦਿਓ ਕਰਕੇ ਚੈੱਕ।
ਹਾਂਜੀ,
ਤਾਂ ਤੂੰ ਬੋਲ ਦੇ ਨੰਬਰ ਕਿਹੜਾ ਹੈ? ਬੋਲਦੇ ਬੋਲਦੇ ਹੈ।
98781 46769,
ਹਾਂਜੀ, 98781 46769।
46769। ਹਾਂ ਹਾਂ, ਉਹ ਪੁੱਚੋ ਪੁੱਚੋ ਕਲਾਂ ਬਈ।
ਪਿੰਡ ਆਪਣਾ ਭੁੱਚੋ ਮੰਡੀ ਆ ਜੀ, ਭੁੱਚੋ ਕਲਾਂ ਆ ਪਿੰਡ ਬਾਈ ਦਾ ਆ ਗਿਆ ਭੁੱਚੋ ਕਲਾਂ, ਤੇ ਤਹਿਸੀਲ
ਨਥਾਣਾ ਬਈ, ਬਠਿੰਡਾ।
ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਹਾਂਜੀ
ਆ ਏਰੀਆ ਦਾ ਉੱਦਾਂ ਵੀ ਜਿਵੇਂ ਤੁਹਾਨੂੰ ਅਕਸਰ ਮੈਂ ਦੱਸਦਾ ਹੁੰਦਾ ਵੀ ਦੁੱਧ ਦੀ ਚਵਾਈ 'ਚ ਮੰਨਿਆ ਗਿਆ ਪੁਰਾਣੇ ਟਾਈਮ 'ਚ, ਕਿਉਂਕਿ ਚੰਗੇ ਪਸ਼ੂ ਪਾਏ ਗਏ ਨੇ ਇਸ ਏਰੀਏ ਦੇ ਵਿੱਚੋਂ। ਬਸ ਤਕਰੀਬਨ ਨੇੜੇ ਹੀ ਆ ਕੰਮ, ਫਾਈਨਲ ਆ ਕੇਸ ਕਰਾਂਦੀ ਆ। ਹਾਂਜੀ ਆ। ਬਾਕੀ ਦੁੱਧ ਦਾ ਆਈਡੀਆ ਤੁਸੀਂ ਲਾ ਲਿਓ, ਬਾਲਟੀ ਤੋਂ ਲਾ ਲਿਓ, ਬਾਕੀ ਇਹਨੇ ਚੋ ਕੇ ਲੈ ਕੇ ਜਾਣੀ ਆ ਚੋ ਕੇ ਲੈ ਜਾਓ, ਸਮੱਸਿਆ ਕੋਈ ਨਹੀਂ, ਕਿਉਂਕਿ ਵਪਾਰੀਆਂ ਵਾਲੀ ਬਾਲਟੀ ਨਹੀਂ ਹੈਗੀ, ਤਕਰੀਬਨ ਸਾਰੀ ਬਾਲਟੀ ਇੱਕ ਸਾਈਜ਼ ਦੀ ਆ, ਥੱਲੇ ਤੋਂ ਲਾ ਕੇ ਉੱਪਰ ਤੱਕ ਇੱਕੋ ਸਾਈਜ਼ ਦੀ ਆ, ਉੱਪਰੋਂ ਖੁੱਲ੍ਹਾ ਹੀ ਆ ਮੂੰਹ, ਚਿੱਬੀ ਨਹੀਂ ਹੈਗੀ।
ਹਾਂ, ਆਪਣੇ ਕੋਲ ਬਾਹਰ
ਜਾਂ ਇੱਕ ਬਾਲਟੀ ਹੁੰਦੀ ਆ ਵੀ ਨੀਚੋਂ ਭੀੜੀ ਜਿਹੀ ਹੁੰਦੀ ਆ, ਉੱਪਰ ਨੂੰ ਮੂੰਹ ਖੁੱਲ੍ਹਾ ਆ ਜਾਂਦਾ, ਭਰੀ ਜੀ ਦਿਖਾਉਂਦੇ ਹੁੰਦੇ ਆ।
ਨਾਲ
ਚਲੋ ਸਾਰੇ ਬੰਦੇ ਨਹੀਂ ਬਾਈ ਹਨਾ ਉਹ ਹੁੰਦੇ, ਸਾਰੇ ਠੀਕ ਵੀ ਨਹੀਂ ਹੁੰਦੇ ਹਨਾ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ।
ਆਪਣੇ ਤਾਂ ਪਸ਼ੂ ਵੱਧ ਗਏ ਤਾਂ ਵੇਚਦੇ ਆ ਬਈ, ਨਹੀਂ ਤਾਂ ਝੋਟੀ ਕਿਹੜਾ ਕੋਈ ਉਹ ਪੂਰੀ ਵਧੀਆ ਝੋਟੀ ਆ।
ਠੀਕ ਹੈ ਗੱਲ। ਹਾਂ, ਇੱਕ ਤੁਹਾਨੂੰ ਹੁਣ ਆਪਾਂ ਇਹਦਾ
ਆਪਾਂ ਨੂੰ ਤਾਂ ਚੱਲ ਵੀ ਇਹ ਕੱਟੀਆਂ ਕੁੱਟੀਆਂ ਜਿਹੜੀਆਂ ਛੋਟੀਆਂ ਹੁਣ ਉਹਨਾਂ ਨੂੰ ਨਾ ਤਾਂ ਵੇਚ ਸਕਦੇ ਆ, ਉਹਨਾਂ ਨੂੰ ਤਾਂ ਤਿਆਰ ਕਰਨੀ ਪਊ।
ਠੀਕ ਹੈ ਗੱਲ
ਜਗ੍ਹਾ ਥੋੜ੍ਹੀ ਜਗ੍ਹਾ ਦੀ ਪਿੰਡ 'ਚ ਹੁਣ ਜਗ੍ਹਾ ਹੋਣ ਕਰਕੇ ਥੋੜ੍ਹੀ ਸਮੱਸਿਆ।
ਆ, ਲੇਵਾ ਵੀ ਦਿਖਾ ਦੀ ਕਰੀ, ਲੇਵਾ ਬਿਲਕੁਲ ਝਾੜ ਜਾਂਦੀ ਆ ਝੋਟੀ। ਬਾਕੀ ਲੇਵਾ ਤੁਹਾਨੂੰ ਦਿਖਾਤਾ ਤੇ ਬਾਲਟੀ ਤੇ ਮਾਰਦੇ ਕੈਮਰਾ, ਤੇ ਬਾਕੀ ਨੰਬਰ ਬਾਈ ਵਰਗੇ ਦਾ ਸਕਰੀਨ ਤੇ ਚੱਲੀ ਜਾਂਦਾ।
ਹੂੰ।
ਜਿਹੜੇ ਭਰਾ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।